ਆਮ ਆਦਮੀ ਪਾਰਟੀ ਵਿਧਾਨ ਸਭਾ ਹਲਕਾ ਪੱਛਮੀ ਦੇ MLA Dr. Jasvir Singh Sandhu ਵੀ ਆਪਣੀ ਵੋਟ ਕਾਸਟ ਕਰਕੇ ਆਏ, ਉਹਨਾਂ ਨਾਲ ਗੱਲਬਾਤ ਕਰ ਰਹੇ ਨੇ। ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਹੈ ਜੀ ਅੱਜ?
ਸਭ ਤੋਂ ਪਹਿਲਾਂ ਤੇ ਮੈਂ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜੀ ਨੂੰ ਵਧਾਈ ਦੇਵਾਂਗਾ ਕਿ ਉਹ ਬਹੁਤ ਵਧੀਆ ਮਾਰਜਿਨ ਦੇ ਨਾਲ ਜਿੱਤ ਪ੍ਰਾਪਤ ਕਰਨ ਜਾ ਰਹੇ ਆ, ਕਿਉਂਕਿ ਜੋ ਵੋਟਾਂ ਦੀ ਪਰਸੈਂਟੇਜ ਹੈ ਬਹੁਤ ਸੋਹਣੀ ਹੈ, ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਹੈ। ਸੋ 1.5-2 ਮਹੀਨੇ ਦੇ ਅੱਜ ਜੋ ਅਸੀਂ ਕੰਪੇਨਿੰਗ ਕੀਤੀ, ਉਹਦਾ ਰਿਜ਼ਲਟ ਵੇਖਣ ਨੂੰ ਮਿਲ ਰਿਹਾ, ਕਿਉਂਕਿ ਦੁਨੀਆ ਦੇ ਵਿੱਚ ਇੰਨਾ ਉਤਸ਼ਾਹ ਹੈ ਕਿ ਦੁਨੀਆ ਲੰਮੀਆਂ ਲਾਈਨਾਂ ਦੇ ਵਿੱਚ ਖੜੀ ਹੈ ਵੋਟ ਪਾਉਣ ਵਾਸਤੇ। ਸੋ ਇੰਨੀ ਗਰਮੀ ਦੇ ਵਿੱਚ ਵੀ ਜਿਹੜੀ ਆ ਉਹ ਦੁਨੀਆ ਖੜੀ ਹੈ, ਸਰਦਾਰ ਭਗਵੰਤ ਸਿੰਘ ਮਾਨ ਦੀਆਂ ਨੀਤੀਆਂ ਕਰਕੇ ਖੜੀ ਹੈ। ਸੋ ਮੈਂ ਇਹੀ ਕਹੂੰਗਾ ਕਿ ਆਪਣੀ ਜਿਹੜੀ ਵੋਟ ਦਾ ਹੱਕ ਦਾ ਇਸਤੇਮਾਲ ਆ ਉਹ ਜ਼ਰੂਰ ਕਰੋ, ਤਾਂ ਜੋ ਪੰਜਾਬ ਦੇ ਲੋਕ, ਭਾਰਤ ਦੇ ਲੋਕਤੰਤਰ ਨੂੰ ਬਚਾਇਆ ਜਾ ਸਕੇ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪਣੀ ਵੋਟ ਸ਼ਾਮੀ 6 ਵਜੇ ਤੱਕ ਜ਼ਰੂਰ ਭੁਗਤਾਉਣ, ਚਾਹੇ ਗਰਮੀ ਹੈ, ਚਾਹੇ ਸਰਦੀ ਹੈ, ਚਾਹੇ ਕੁਝ ਵੀ ਹੈ, ਆਪਣੇ ਲੋਕਤੰਤਰ ਨੂੰ ਬਚਾਉਣ ਵਾਸਤੇ ਆਪਣੇ ਹੱਕ ਦੀ, ਵੋਟ ਹੱਕ ਦੀ ਵਰਤੋਂ ਜ਼ਰੂਰ ਕਰਨ।
ਤੁਸੀਂ ਅੱਜ ਵੀ ਆਪਣੇ ਦਾਅਵੇ ਤੇ ਕਾਇਮ ਹੋ ਵੀ ਤੁਹਾਡਾ ਪੱਛਮੀ ਹਲਕਾ 50,000 ਦੀ ਲੀਡ ਲਏਗਾ?
ਬਿਲਕੁਲ ਜੀ, ਮੇਰਾ ਪੱਛਮੀ ਹਲਕਾ 50,000 ਦੀ ਲੀਡ ਨਾਲ ਜਿੱਤੂਗਾ। ਸੋ ਮੈਂ ਪਹਿਲਾਂ ਵੀ ਕਿਹਾ ਤੇ ਹੁਣ ਵੀ ਕਹਿ ਰਿਹਾ, ਕਿਉਂਕਿ ਬਹੁਤ ਵੱਡਾ ਜਿਹੜਾ ਮੈਂਡੇਟ ਆ ਉਹ ਇੰਡੀਆ ਅਲਾਇੰਸ ਨੂੰ ਮਿਲ ਰਿਹਾ।
ਪਰ ਮੁਕਾਬਲਾ ਬਹੁਤ ਸਖਤ ਹੈ, ਅੰਮ੍ਰਿਤਸਰ ਦੀ ਗੱਲ ਕਰੀਏ, ਚੁਕੌਣਾ ਮੁਕਾਬਲਾ।
ਉਹਨਾਂ ਜੀ ਮੁਕਾਬਲਾ ਕੋਈ ਨਹੀਂ ਹੈਗਾ, ਸਾਡੀ ਆਲਰੇਡੀ ਇੱਕ ਪਾਸਾ ਜਿੱਤ ਹੈ। ਮੁਕਾਬਲੇ 'ਚ ਕੌਣ ਆ? ਅਕਾਲੀ ਹੈਗੇ ਇਹਦੇ 'ਚ ਮੁਕਾਬਲੇ 'ਚ? ਕੋਈ ਮੂੰਹ ਨਹੀਂ ਲਾਉਂਦਾ ਉਹਨਾਂ ਨੂੰ। congress ਕਿੱਥੇ ਤੁਰੀ ਫਿਰਦੀ ਆ? ਕੋਈ ਮੂੰਹ ਨਹੀਂ ਲਾ ਰਿਹਾ, ਕੋਈ ਘਰਾਂ 'ਚ ਨਹੀਂ ਵੜਨ ਡਿਆ ਉਹਨਾਂ ਨੂੰ।
congress ਵਾਲੇ ਕਹਿੰਦੇ ਜਿੱਤ ਹੋ ਗਈ, ਐਲਾਨ ਹੋਣਾ ਬਾਕੀ ਸਿਰਫ।
ਉਹ ਜੀ ਕਹਿੰਦੀਆਂ ਗੱਲਾਂ, ਵੇਖਿਓ ਬਣਦਾ ਕੀ ਹੈ। ਤੇ 4 ਤਰੀਕ ਨੂੰ 3 ਦਿਨ ਤਾਂ ਤਿੰਨ ਰਹਿ ਗਏ, ਤਿੰਨਾਂ ਦਿਨਾਂ 'ਚ ਵੇਖਿਓ ਕਿਹੜੀ ਬਿੱਲੀ ਬਾਗਦੀ ਆ। ਦੂਜੀ ਗੱਲ ਦੇਖਿਓ, bjp ਕਿਸੇ ਜੋੜ 'ਚ ਨਹੀਂ ਹੈਗੀ। bjp ਦੇ ਕੈਂਡੀਡੇਟ ਜਿਹੜੇ ਆ ਚੋਣ ਪ੍ਰਚਾਰ ਤੋਂ 3 ਦਿਨ ਪਹਿਲਾਂ ਹੀ ਘਰਾਂ 'ਚ ਬਹਿ ਗਏ, ਪਤਾ ਵੋਟ ਨਹੀਂ ਪੈਣੀ, ਲੋਕਾਂ ਨੇ ਘਰਾਂ 'ਚ ਨਹੀਂ ਵੜਨ ਦਿੱਤਾ। ਸੋ ਇਹ ਜਿਹੜਾ ਮੈਂਡੇਟ ਮਿਲਿਆ ਹੈ, ਇਹ ਦੇਖੋ ਕੀ ਬਣਦਾ, ਲੇਕਿਨ 4 ਤਰੀਕ ਨੂੰ ਰਿਜ਼ਲਟ ਕੱਢ ਕੇ ਰੱਖ ਦਾਂਗੇ। ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜੀ ਅੰਮ੍ਰਿਤਸਰ ਤੋਂ 2.5 ਲੱਖ ਦੀ ਲੀਡ ਨਾਲ ਜਿੱਤ ਰਹੇ।
bjp ਆਖਰੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨ ਜਾ ਰਹੇ ਹੈ।
ਵੇਖੋ ਜੀ, ਜਿੰਨੇ ਮਰਜ਼ੀ ਪਖੰਡ ਕਰ ਲੈਣਾ, 10 ਸਾਲ ਰਾਜ ਕਰਨ ਤੋਂ ਬਾਅਦ ਵੀ ਅੱਜ ਮੰਗਲ ਸੂਤਰ ਨੂੰ ਚੰਬੜੇ ਫਿਰਦੇ, ਧਰਮ ਦੇ ਨਾਂ ਤੇ ਰਾਜਨੀਤੀ ਕਰ ਰਹੇ। ਕਾਹਦੀ ਰਾਜਨੀਤੀ ਹੈ? ਹੁਣ ਕੱਲ੍ਹ ਦੇ ਚੱਲ ਕੇ ਕੰਨਿਆ ਕੁਮਾਰੀ ਜੀ ਫੋਟੋਆਂ ਪਾਈ ਜਾਂਦੇ ਭਗਵੇ ਸੂਟਾਂ ਨਾਲ, ਜਾ ਕੇ ਉੱਥੇ ਬੀਚਾਂ ਤੇ ਜਾ ਕੇ ਤੇ ਸੂਰਿਆ ਨਮਸਕਾਰ ਕਰ ਰਹੇ। ਇਹ ਪਖੰਡ ਲੋਕਾਂ ਨੇ ਨਹੀਂ ਵੇਖਣੇ ਹੁਣ, ਲੋਕਾਂ ਨੂੰ ਪਤਾ ਹੈ ਇਹਦੀ ਗੰਦੀ ਰਾਜਨੀਤੀ ਜਿਹੜੀ ਧਰਮ ਦੀ ਰਾਜਨੀਤੀ ਕਰ ਰਹੇ ਆ, ਬਹੁਤ ਗੰਦੀ ਰਾਜਨੀਤੀ ਕਰ ਰਹੇ ਆ, ਇਹਨਾਂ ਨੂੰ ਕਿਸੇ ਨੇ ਮੂੰਹ ਨਹੀਂ ਲਾਉਣਾ। ਸੋ ਜਿੱਦਾਂ ਇਹਨਾਂ ਪੰਜਾਬ ਦੇ ਕਿਸਾਨਾਂ ਨੂੰ delhi ਦੇ ਬਾਰਡਰਾਂ ਤੇ ਭਜਾ ਭਜਾ ਮਾਰਿਆ, ਖਨੌਰੀ ਦੇ ਬਾਰਡਰਾਂ ਤੇ ਭਜਾ ਭਜਾ ਮਾਰਿਆ, ਉਹਦਾ ਮੂੰਹ ਤੋੜ ਜਵਾਬ ਦੇਣ ਲਈ ਅੱਜ ਦਾ ਦਿਨ ਨਿਸ਼ਚਿਤ ਕੀਤਾ ਗਿਆ। ਸੋ 1 ਜੂਨ ਜਿਹੜਾ ਨਿਸ਼ਚਿਤ ਹੋਇਆ ਇਹਨਾਂ ਦੇ ਖਾਤਮੇ ਵਾਸਤੇ। ਸੋ bjp ਜਾ ਰਹੀ ਹੈ, ਇੰਡੀਆ ਅਲਾਇੰਸ ਦੀ ਸਰਕਾਰ ਆ ਰਹੀ ਹੈ।
ਤਾਂ ਬਿਲਕੁਲ ਜੀ, ਇਹ ਨੇ MLA Dr. Jasvir Singh Sandhu. ਆਖਰੇ ਨੇ bjp ਜਾ ਰਹੀ ਹੈ, ਇੰਡੀਆ ਅਲਾਇੰਸ ਦੀ ਸਰਕਾਰ ਆ ਰਹੀ ਹੈ। ਖੈਰ, ਅੱਜ ਵੋਟਰਾਂ ਨੇ ਤੈਅ ਕਰ ਦੇਣਾ ਹੈ ਵੀ ਕਿਸ ਨੂੰ ਉਹਨਾਂ ਨੇ ਜਿੱਤ ਦਿਵਾਉਣੀ ਤੇ ਕਿਸ ਨੂੰ ਹਾਰ, ਔਰ 4 ਤਰੀਕ ਨੂੰ ਨਤੀਜੇ ਜਿਹੜੇ ਕਿ ਉਹ ਸਾਹਮਣੇ ਆ ਜਾਣੇ ਨੇ। ਪਰ ਫਿਲਹਾਲ ਗੱਲ ਕਰ ਲਈਏ ਆਮ ਆਦਮੀ ਪਾਰਟੀ ਦੀ ਤਾਂ ਲਗਾਤਾਰ ਉਹਨਾਂ ਦੇ ਆਗੂ ਸਾਹਿਬਾਨ ਅੰਮ੍ਰਿਤਸਰ ਤੋਂ ਵੱਡੀ ਜਿੱਤ ਦਾ ਦਾਅਵਾ ਕਰਦੇ ਹੋਏ ਦਿਖਾਈ ਦੇ ਰਹੇ ਨੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera TV, Amritsar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।